ਤੇ ਅੱਜ ਸਿੱਖ ਬਾਣੀ ਪੜ੍ਹਨ ਵਾਲਾ ਵੀ ਨਰਕ ਸਵਰਗ ਦਾ ਡਰ ਬਣਾ ਕੇ ਬੈਠਾ ਹੋਇਆ। ਨਰਕ ਤੇ ਉਹ ਆ ਜਿੱਥੇ ਤੁਸੀਂ ਚਾਰ ਜੀ ਇਕੱਠੇ ਹੋ ਕੇ ਨਹੀਂ ਬਹਿ ਸਕਦੇ, ਜਿੱਥੇ ਪਿਓ ਦੀ ਮਾਂ ਨਾਲ ਨਹੀਂ ਬਣਦੀ, ਭੈਣ ਦੀ ਭਰਾਵਾਂ ਨਾਲ ਨਹੀਂ ਬਣਦੀ, ਸਮਾਜ ਬਿਖਰ ਬਿਖਰ ਕੇ ਪਿਆ ਹੋਇਆ ਤੇ ਬੰਦਾ ਅੱਗੇ ਲਾਲਚ ਕਰਕੇ ਬੈਠਾ ਕਿ ਮੈਨੂੰ ਅੱਗੇ ਬੈਕੁੰਠ ਮਿਲਣਾ ਹੈ। ਸਵਰਗ ਤੇ ਤੁਸੀਂ ਆਪਣੇ ਘਰ ਨੂੰ, ਤਹ ਬੈਕੁੰਠ ਜੈ kirtan ਤੇਰਾ। ਜਿੱਥੇ ਪਰਿਵਾਰ ਦੇ ਚਾਰ ਜੀ ਇਕੱਠੇ ਹੋ ਕੇ ਬੈਠੇ ਨੇ, ਤੁਸੀਂ ਹੱਸਦੇ ਖੇਡਦੇ ਜੇ, ਤੁਹਾਡੇ ਦਿਨ ਵਧੀਆ ਲੰਘ ਰਹੇ ਨੇ, ਸਮਝ ਲਓ ਸਵਰਗ ਹੈ। ਜਿੱਥੇ ਇੱਕ ਦੂਜੇ ਦੀ ਕਿਸੇ ਨਾਲ ਬਣਦੀ ਹੈ ਨਹੀਂ ਤੇ ਇੱਛਾ ਰੱਖੀ ਹੋਵੇ ਜੀ ਅੱਗੇ ਅਸੀਂ ਸਵਰਗ ਤੇ ਜਾਣਾ, ਕਿਹੜੇ ਸਵਰਗ ਤੇ ਜਾਣਾ ਜੀ ਤੁਸੀਂ? ਮਾਫ ਕਰਨਾ, ਇੱਕ ਬੇਨਤੀ ਕਰਾਂ, ਜਿਨ੍ਹਾਂ ਪਰਿਵਾਰਾਂ 'ਚ ਪਿਆਰ, ਇਤਫਾਕ, ਮੁਹੱਬਤ ਹੈ, ਉਹਨਾਂ ਨੂੰ ਇਹ ਕੋਈ ਕਵੇ ਅੱਗੇ ਸਵਰਗ ਹੈ, ਤੇ ਉਹ ਪਰਿਵਾਰ ਪਤਾ ਕਹੇਗਾ, ਜੇ ਸੱਚੀ ਅੱਗੇ ਸਵਰਗ ਹੈ ਨਾ, ਸਾਡੇ ਪਰਿਵਾਰ ਨਾਲੋਂ ਵਧੀਆ ਨਹੀਂ ਹੋ ਸਕਦਾ। ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਪਰਿਵਾਰ ਵਧੀਆ ਤਰੀਕੇ ਨਾਲ ਇੱਥੇ ਰਹਿ ਰਹੇ ਆ ਨਾ, ਉਹ ਕਹਿੰਦੇ ਜੇ ਸੱਚੀ ਅੱਗੇ ਸਵਰਗ ਹੈਗਾ ਨਾ, ਫਿਰ ਸਾਡੇ ਪਰਿਵਾਰ ਨਾਲੋਂ ਵਧੀਆ ਨਹੀਂ ਹੋ ਸਕਦਾ। ਤੇ ਜਿਨ੍ਹਾਂ ਦੇ ਘਰ 'ਚ ਇੱਥੇ ਬਣਦੀ ਨਹੀਂ, ਲੜਾਈ ਕਲੇਸ਼ ਰਹਿੰਦਾ, 24 ਘੰਟੇ ਕਲੇਸ਼ ਹੀ ਰਹਿੰਦਾ, ਜੇ ਉਹਨਾਂ ਨੂੰ ਕੋਈ ਕਵੇ ਵੀ ਅੱਗੇ ਨਰਕ ਵਾ, ਉਹ ਕਹਿਣਗੇ ਜੇ ਸੱਚੀ ਅੱਗੇ ਨਰਕ ਹੋਏਗਾ ਨਾ, ਪਰ ਸਾਡੇ ਪਰਿਵਾਰ ਨਾਲੋਂ ਮਾੜਾ ਨਹੀਂ ਹੋ ਸਕਦਾ। ਜਿਹੜਾ ਇੱਥੇ ਅਸੀਂ ਭੋਗ ਰਹੇ ਹਾਂ, ਇਹਦੇ ਨਾਲੋਂ ਮਾੜਾ ਨਹੀਂ ਹੁੰਦਾ, ਉਹ ਥੋੜ੍ਹਾ ਜਿਹਾ ਇਹਦੇ ਨਾਲੋਂ ਚੰਗਾ ਹੀ ਹੋਏਗਾ, ਮਾੜਾ ਨਹੀਂ ਹੋ ਸਕਦਾ, ਉਹ ਚੰਗਾ ਹੀ ਹੋਏਗਾ। ਤਾਂ ਗੱਲ ਇੱਥੇ ਹੈ ਕਿ ਅਸੀਂ ਸਮਾਜ ਵਿੱਚ ਰਹਿੰਦੇ ਕਿੱਦਾਂ। ਫਰਕ ਇੱਥੇ ਪਿਆ ਵੀ ਬਹੁਤੇ ਲੋਕਾਂ ਨੇ ਬਾਣੀ ਵੱਖਰੀ ਕਰ ਲਈ, ਧਰਮ ਵੱਖਰਾ ਕਰਤਾ ਤੇ ਸਮਾਜ ਵੱਖਰਾ ਕਰਤਾ। ਅੱਜ ਤਾਂ ਹੀ ਤੁਸੀਂ ਵੇਖੋ ਨਾ, ਬੇਈਮਾਨੀ ਕਰਨ ਵਾਲਾ ਵੀ ਕਹਿੰਦਾ ਕੋਈ ਗੱਲ ਨਹੀਂ, 10 ਮਿੰਟ ਗੁਰਦੁਆਰੇ ਜਾ ਕੇ ਰਾਮ ਰਾਮ ਕਰ ਆਓ, ਅੱਲਾ ਅੱਲਾ ਕਰੋ, ਵਾਹਿਗੁਰੂ ਵਾਹਿਗੁਰੂ ਕਰ ਆਓ। ਪਾਤਸ਼ਾਹ ਕਹਿੰਦੇ ਨਹੀਂ ਭਾਈ, ਜਦੋਂ ਤੂੰ ਸਮਾਜ ਵਿੱਚ ਰਹਿ ਕੇ ਵਧੀਆ ਜ਼ਿੰਦਗੀ ਬਤੀਤ ਕਰੇਂਗਾ, ਤੇਰਾ ਉੱਠਣਾ, ਬੈਠਣਾ, ਸੁਣਨਾ, ਹਰ ਇੱਕ ਚੀਜ਼ ਵਧੀਆ ਹੋਏਗੀ, ਤੇਰੀ ਜ਼ਿੰਦਗੀ ਖੂਬਸੂਰਤ ਬਣੇਗੀ। ਤਾਂ ਦੋਏ ਠੌਰ ਅੱਜ ਤੇ ਕੱਲ੍ਹ ਆਪਣੇ ਖੋਏ, ਉਹਨੇ ਆਪਣਾ ਅੱਜ ਵੀ ਗਵਾ ਲਿਆ, ਉਹਨੇ ਆਪਣਾ ਵਰਤਮਾਨ ਵੀ ਖਰਾਬ ਕਰ ਲਿਆ ਤੇ ਉਹਨੇ ਆਪਣਾ ਭਵਿੱਖ ਵੀ ਖਰਾਬ ਕਰ ਲਿਆ। ਜਿਹਦਾ ਵਰਤਮਾਨ ਵਧੀਆ ਨਹੀਂ, ਉਹਦਾ ਭਵਿੱਖ ਵਧੀਆ ਨਹੀਂ ਹੋ ਸਕਦਾ। ਜਿਹਦਾ ਵਰਤਮਾਨ ਵਧੀਆ ਹੈ, ਉਹਦਾ ਭਵਿੱਖ ਵੀ ਵਧੀਆ ਹੋਏਗਾ। ਜਿਹੜੇ ਬੱਚੇ ਇਮਾਨਦਾਰੀ ਨਾਲ ਪੜ੍ਹਦੇ ਨੇ, ਉਹਨਾਂ ਨੂੰ ਐਗਜ਼ਾਮ ਦੇਣ ਲੱਗਿਆਂ ਟੈਨਸ਼ਨ, ਬੋਲੋ ਜੀ, ਉਹ ਕਦੀ ਬਹਾਨਾ ਨਹੀਂ ਬਣਾਉਂਦੇ ਕਿ ਸਾਡਾ ਐਗਜ਼ਾਮ ਵਾਲੇ ਦਿਨ ਸਾਨੂੰ ਬੁਖਾਰ ਚੜ੍ਹ ਜਾਏ ਜਾਂ ਪੇਪਰ ਅੱਗੇ ਹੋ ਜਾਏ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਅਸੀਂ ਤਿਆਰੀ ਕੀਤੀ ਹੁੰਦੀ ਹੈ। ਜਿਹੜੇ ਬੱਚੇ ਇੰਟੈਲੀਜੈਂਟ ਹੁੰਦੇ ਨੇ, ਉਹਨਾਂ ਨੂੰ ਪੇਪਰ ਦਾ, ਐਗਜ਼ਾਮ ਦਾ ਚਾਅ ਹੁੰਦਾ ਹੈ ਕਿ ਜੋ ਅਸੀਂ ਪੜ੍ਹਿਆ, ਉਹ ਅਸੀਂ ਹੁਣ ਉਹ ਲਿਖਣਾ ਹੈ, ਉਹ ਐਗਜ਼ਾਮ ਸਾਡੇ ਸਾਹਮਣੇ ਆਵੇ, ਅਸੀਂ ਉਹਦੇ ਵਿੱਚੋਂ ਪਾਸ ਹੋਵਾਂਗੇ। ਇਕਾਗਰਤਾ ਬਖਸ਼ਿਸ਼ ਕਰੋ ਜੀ, ਇਕਾਗਰਤਾ ਬਖਸ਼ਿਸ਼ ਕਰੋ। ਤੋ ਗੁਰੂ ਪਾਤਸ਼ਾਹ ਜੀ ਇੱਥੇ ਬਖਸ਼ਿਸ਼ ਕਰਦੇ ਨੇ, ਬਾਹਰ ਧੋਏ ਅੰਤਰ ਮਨ ਮੈਲਾ, ਦੋਏ ਠੌਰ ਆਪਣੇ ਖੋਏ। ਉਹਨੇ ਆਪਣੇ ਦੋਵੇਂ ਠੌਰ ਗਵਾ ਲਏ, ਅੱਜ ਵੀ ਗਵਾ ਲਿਆ ਤੇ ਕੱਲ੍ਹ ਵੀ ਗਵਾ ਲਿਆ।
ਈਹਾਂ ਕਾਮ ਕ੍ਰੋਧ ਲੋਭ ਮੋਹ ਵਿਆਪਿਆ। ਉਹਨੇ ਆਪਣਾ ਇੱਥੇ ਵਿਕਾਰਾਂ ਵਿੱਚ ਫਸ ਕੇ ਆਪਣਾ ਵਰਤਮਾਨ ਵੀ ਖਰਾਬ ਕਰ ਲਿਆ ਤੇ ਆਪਣਾ ਭਵਿੱਖ ਵੀ ਖਰਾਬ ਕਰ ਲਿਆ। ਈਹਾਂ ਕਾਮ ਕ੍ਰੋਧ ਮੋਹ ਵਿਆਪਿਆ, ਆਗੈ ਮੁਸ ਮੁਸ ਰੋਏ।